ਹਰ ਰੋਜ਼ ਮੰਦਿਰ ਜਾਂਦੀ ਔਰਤ ਦੇ ਨਾਲ ਅਜਿਹਾ ਵੀ ਹੋ ਸਕਦਾ ਹੈ, ਇਹ ਉਸਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਣਾ। ਕਿਸ ਤਰ੍ਹਾਂ ਰੱਬ ਦੇ ਘਰ ਦੇ ਵਿੱਚ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਇਸ ਔਰਤ ਨੂੰ ਖਤਮ ਕੀਤਾ ਗਿਆ। ਤੜਫ ਤੜਫ ਕੇ ਇਸ ਔਰਤ ਦੀ ਜਾਨ ਗਈ ਹੈ ਤੇ ਇਸ ਤੋਂ ਬਾਅਦ ਪਰਿਵਾਰਕ ਮੈਂਬਰ ਬੇਹੱਦ ਹੀ ਸਦਮੇ ਦੇ ਵਿੱਚ ਨੇ। ਕਪੂਰਥਲਾ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਿੰਡ ਸਿੱਧਵਾ ਦੋਨਾ ਦੇ ਵਿੱਚ ਮੰਦਿਰ ਦੀ ਮੁੱਖ ਸੇਵਾਦਾਰਨੀ ਦਾ ਉਸੇ ਦੇ ਪਿੰਡ ਦੇ ਹੀ ਨੌਜਵਾਨ ਦੇ ਵੱਲੋਂ ਕਾਤਲਾਨਾ ਹਮਲਾ ਕਰਕੇ ਉਸ ਨੂੰ ਖਤਮ ਕੀਤਾ ਗਿਆ। ਨੌਜਵਾਨ ਸ਼ਰਾਬ ਪੀ ਕੇ ਮੰਦਿਰ ਆਉਂਦਾ ਸੀ, ਇਸ ਤੇ ਔਰਤ ਉਸ ਨੂੰ ਰੋਕਦੀ ਸੀ, ਇਹੀ ਉਸ ਦੀ ਜਾਨ ਜਾਣ ਦਾ ਕਾਰਨ ਬਣਿਆ। ਦੱਸਦੀ ਕਿ ਘਟਨਾ ਦੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚੀ ਥਾਣਾ ਸਦਰ ਦੀ ਐਸਐਚਓ ਸੋਨਮਦੀਪ ਕੌਰ ਨੇ ਦੱਸਿਆ ਕਿ ਮੁਲਜ਼ਮ ਦੇ ਖਿਲਾਫ ਕੇਸ ਦਰਜ ਕਰਕੇ ਭਾਲ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਔਰਤ ਦੀ ਪਛਾਣ ਸਰਿਤਾ ਦੇਵੀ, ਉਮਰ ਛੱਬੀ ਸਾਲ ਦੇ ਵਜੋਂ ਕੀਤੀ ਗਈ ਹੈ। ਮ੍ਰਿਤਕਾ ਦੇ ਪਤੀ ਰਾਕੇਸ਼ ਕੁਮਾਰ ਨੇ ਕਿਹਾ ਕਿ ਉਹ ਇੱਕ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ ਹੈ। ਉਸ ਨੂੰ ਸੂਚਨਾ ਦਿੱਤੀ ਗਈ ਕਿ ਉਸ ਦੀ ਪਤਨੀ ਸਰਿਤਾ ਮੰਦਿਰ ਦੇ ਵਿੱਚ ਸੇਵਾ ਕਰ ਰਹੀ ਹੈ। ਇਸੇ ਦੌਰਾਨ ਪਿੰਡ ਦੇ ਹੀ ਨੌਜਵਾਨ ਨੇ ਦਾਤਰ ਦੇ ਨਾਲ ਉਸ ਉੱਪਰ ਹਮਲਾ ਕੀਤਾ। ਉਸ ਨੂੰ ਪਿੰਡ ਵਾਲਿਆਂ ਦੀ ਮਦਦ ਦੇ ਨਾਲ ਕਪੂਰਥਲਾ ਦੇ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਰਾਕੇਸ਼ ਨੇ ਦੱਸਿਆ ਕਿ ਉਸ ਦੀ ਪਤਨੀ ਪੰਜ ਸਾਲਾਂ ਤੋਂ ਸਿੱਧਵਾ ਦੋਨਾ ਦੇ ਮੰਦਿਰ ਦੇ ਵਿੱਚ ਸੇਵਾਦਾਰਨੀ ਦਾ ਕੰਮ ਕਰਦੀ ਸੀ। ਹਮਲਾ ਕਰਨ ਵਾਲਾ ਨੌਜਵਾਨ ਵੀ ਇਸੇ ਪਿੰਡ ਦਾ ਰਹਿਣ ਵਾਲਾ ਹੈ। ਨੌਜਵਾਨ ਅਕਸਰ ਹੀ ਸ਼ਰਾਬ ਪੀ ਕੇ ਮੰਦਿਰ ਆਉਂਦਾ ਸੀ। ਇਸ ਤੋਂ ਇਸ ਔਰਤ ਨੇ ਉਸ ਨੂੰ ਰੋਕਿਆ ਤੇ ਹੀ ਉਸ ਦੀ ਜਾਨ ਜਾਣ ਦਾ ਕਾਰਨ ਬਣਿਆ। ਇਸੇ ਕਾਰਨ ਹੀ ਨੌਜਵਾਨ ਨੇ ਇਸ ਕੁੜੀ ਦੀ ਜਾਨ ਲਈ ਹੈ।
ਕੀ ਮਾਮਲਾ ਸੀ ਜਿਹਨੂੰ ਲੈ ਕੇ ਜਿਹੜੀ ਕਿ ਇਹ ਘਟਨਾ ਵਾਪਰੀ ਹੈ ਸਾਰੀ?
ਕੁਛ ਨਹੀਂ, ਇਹ ਮਾਮਲਾ ਸਰਿਤਾ ਦੇਵੀ ਪਤਨੀ ਅਹ, ਫੂਲ ਫੂਲ ਬਾਬੂ ਔਰ ਰਕੇਸ਼ ਕੁਮਾਰ। ਇਹ ਮੇਰੇ ਕੋਲ ਰਕੇਸ਼ ਕੁਮਾਰ ਕੋਈ ਦਸ ਪੰਦਰਾਂ ਸਾਲ ਤੋਂ ਰੈਸਟੋਰੈਂਟ ਦੇ ਵਿੱਚ ਨੌਕਰੀ ਕਰਦਾ। ਇਹ ਆਪਣਾ ਕਿਰਾਏ ਤੇ ਘਰ ਲੈ ਕੇ ਰਹਿੰਦੇ ਆ ਤੇ ਜਿਹੜੀ ਸਰਿਤਾ ਦੇਵੀ ਹੈ, ਇਹ ਥੋੜ੍ਹੀ ਜਿਹੀ ਧਾਰਮਿਕ ਪੱਖੋਂ ਮੰਦਿਰ ਦੇ ਵਿੱਚ ਕਾਫੀ ਮਤਲਬ ਜਾਣਾ ਜਾਂਦੀ ਸੀ। ਇਹਦੇ ਨਾਲ ਇੱਕ ਪੁਜਾਰੀ ਮੰਦਿਰ ਦਾ ਜੋ ਸੀ, ਉਹਨਾਂ ਦੇ ਨਾਲ ਪੁਜਾਰੀ ਵਾਂਗੂ ਹੀ ਇਹ ਦਿਨ ਰਾਤ ਤਕਰੀਬਨ ਮੰਦਿਰ 'ਚ ਜ਼ਿਆਦਾ ਟਾਈਮ ਗੁਜ਼ਾਰਦੀ। ਤੇ ਇਹ ਮੰਦਿਰ ਦੇ ਜਾਣ ਦੇ ਦੌਰਾਨ ਜਿਹੜਾ ਮੇਨ ਪੁਜਾਰੀ ਸੀ ਮੰਦਿਰ ਦਾ, ਉਹ ਆਪ ਜ- ਚਲੇ ਗਿਆ ਯੂਪੀ ਬੇਟੀ ਦਾ ਵਿਆਹ ਕਰਨ। ਉਹ ਜ਼ਿੰਮੇਵਾਰੀ ਇਹਨੂੰ ਸੰਭਾਲ ਕੇ ਗਿਆ ਸੀ ਸਾਰੀ।
ਸਰ, ਜਿਹੜਾ ਇਹ ਬੰਦੇ ਨੇ ਇਹ- ਇਹ- ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ, ਇਹ ਕਿੱਥੇ ਦਾ ਰਹਿਣ ਵਾਲਾ ਸੀ?
ਇਹ ਬੰਦਾ ਸਿੱਧਵਾਂ ਦੋਨਾਂ ਦਾ ਰਹਿਣ ਵਾਲਾ ਤੇ ਇਹਦੇ ਜਿਹੜੇ ਮਾਪੇ ਮਰ ਚੁੱਕੇ, ਇਹ ਨਾਨਕੇ ਰਹਿੰਦਾ ਸੀਗਾ।
ਕੋਈ ਨਸ਼ੇ ਦਾ ਵੀ ਆਦੀ ਸੀ?
ਬਿਲਕੁਲ, ਇਹ ਛੋਟਾ ਮੋਟਾ ਨਸ਼ਾ ਜਿੱਦਾਂ ਸ਼ਰਾ- ਸ਼ਰਾਬ ਵੀ, ਮੀਟ, ਬੀੜੀਆਂ ਖਾ ਕੇ ਇਹ ਮੰਦਿਰ ਚ ਆਉਂਦਾ ਸੀ। ਉਹ ਜਿਹੜੀ ਸਰਤਾ ਦੇਵੀ ਆ, ਉਹ ਇਹਨੂੰ ਰੋਕਦੀ ਸੀ ਉੱਥੇ ਆਉਣ ਤੋਂ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਅਹ, ਕਿ ਜਿਹੜਾ ਉਹਨੂੰ ਰੋਕਾ ਰਕਾਈ ਪਸੰਦ ਨਹੀਂ ਆਈ, ਇਸੇ ਕਰਕੇ ਇਹ ਘਟਨਾ ਨੂੰ ਅੰਜਾਮ ਦਿੱਤਾ।
ਬਿਲਕੁਲ ਬਿਲਕੁਲ ਹਾਂ, ਤੇ ਇਹਨੇ ਉਹ ਜਿਹੜਾ ਮੰਦਿਰ ਦਾ ਇੱਕ ਟਾ- ਆਰਜੀ ਪੁਜਾਰੀ ਉੱਥੇ ਸੀਗਾ, ਜਦੋਂ ਦੇਖਿਆ ਅੰਦਰ ਵੜਿਆ, ਇਹਨੇ ਬਾਹਰੋਂ ਪੁਜਾਰੀ ਨੂੰ ਬੂਹਾ ਲਾ ਕੇ ਤੇ ਇਹਦੇ ਨਾਲ ਹੱਥੋਂ ਪਾਈ ਹੋਇਆ ਤੇ ਇਹਨੇ ਉਹ ਪਤਾ ਨਹੀਂ ਮਤਲਬ ਇਹ ਇਹ ਜਿਹੜਾ ਰਕੇਸ਼ ਕੁਮਾਰ, ਇਹ ਬਾਹਰ ਸੀ ਗੇਟ ਦੇ ਲਾਗੇ। ਦੋਨੋਂ ਤੀਵੀਂ ਆਦਮੀ ਜਾਂਦੇ ਸੀ ਮੰਦਿਰ 'ਚ। ਤੇ ਇਹ ਜਦੋਂ ਇਹਨੇ ਮੈਨੂੰ ਕਾਲ ਕੀਤੀ ਆ ਤੇ ਜਦੋਂ ਮੈਂ ਜਾ ਕੇ ਦੇਖਿਆ, ਇਹਨੇ ਚੀਕਾਂ ਚੁੱਕਾਂ ਮਾਰੀਆਂ ਅੰਦਰ। ਇਹ ਉਹ ਜਾਂਦਿਆਂ ਨੂੰ ਜਦੋਂ ਜਦੋਂ ਨੂੰ ਇਹ ਪਹੁੰਚਿਆ, ਉਦੋਂ ਨੂੰ ਬੇਹੋਸ਼ੀ ਹਾਲਤ ਵਿੱਚ ਸੀਗੀ।
ਤਾਂ ਹੁਣ ਤੁਸੀਂ ਪੁਲਿਸ ਤੋਂ ਕੀ ਮੰਗ ਕੀ ਕਰਦੇ ਕੀ?
ਕੁਛ ਨਹੀਂ, ਅਸੀਂ ਕਹਿੰਦੇ ਦੋਸ਼ੀ ਨੂੰ ਫੜ ਕੇ ਸਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਗਾਂਹ ਇਹੋ ਜਿਹਾ ਉੱਥੇ ਅੱਜ ਤੱਕ ਮੈਂ ਤਾਂ ਕਹੂੰਗਾ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਵੀ ਮੰਦਿਰ 'ਚ ਜਾਂ ਗੁਰਦੁਆਰੇ 'ਚ ਸੇਵਾ ਕਰਨ ਲੱਗੇ ਜਾਂ ਕਿਸੇ ਦਾ ਕਤਲ ਹੋਇਆ ਹੋਵੇ। ਇਹ ਨਹੀਂ ਹੋਣਾ ਚਾਹੀਦਾ, ਇਹ ਬਹੁਤ ਮਾੜੀ ਆ ਗੱਲ ਇਹਦੇ ਵਾਸਤੇ।
ਕੀ ਨਾਮ ਹੈ ਜੀ ਆਪਣਾ?
ਭੋਲਾ ਬਾਬੂ ਕੁਮਾਰ।
ਹਾਂਜੀ, ਤਾਂ क्या नाम है आपकी ਵਾਈਫ का?
ਸਰਿਤਾ ਦੇਵੀ।
ਇਹ ਜਿਹੜੀ ਅੱਜ ਘਟਨਾ ਵਾਪਰੀ ਸੀ, ਇਹ ਕਿੱਦਾਂ ਵਾਪਰੀ ਤੇ ਕਿੰਨੇ ਕੁ ਵਜੇ ਦੀ ਸੀ ਘਟਨਾ?
ਇਹ ਸਰ ਮੇਰਾ ਘਰੋਂ ਇਹਨਾਂ ਨੇ ਛੇ ਵਜੇ ਪੰ- ਉਹ ਮੰਦਿਰ ਕੇ ਸੇ- ਸੇਵਾ ਕਰਦੇ ਸੀਗੇ, ਉਹਨਾਂ ਨੂੰ ਛੇ ਵਜੇ ਗਿਆ ਤੇ ਜਦੋਂ ਉਹਨਾਂ ਨੇ ਮੈਨੂੰ ਕਹਤੇ ਕਿ ਮੈਂ ਜਲਦੀ ਆ ਜਾਊਂਗਾ, ਤੇ ਮੈਂ ਮੰਦਿਰ ਕੇ ਬਾਹਰ ਸੀਗਾ। ਜਦੋਂ ਵਿਸ਼ਰਾਮ ਮੰਦਿਰ ਕੇ ਵਿਸ਼ਰਾਮ ਕਰਕੇ ਤੇ ਚੱਲਿਆ ਸੀਗਾ ਘਰ ਨੂੰ, ਉਹਨਾਂ ਦੇ 'ਚ ਇੱਕ ਮ- ਇੱਕ ਪੁਜਾਰੀ ਸੀਗਾ, ਉਹਨਾਂ ਨੂੰ ਜਿਹੜਾ ਸਰਦਾਰ ਜਿਹਾ ਸੀ ਨਿੱਕਾ ਸਰਦਾਰ ਜੀ ਨੇ ਮਾਰਿਆ, ਹਮਲਾ ਕੀਤੇ ਆ। ਉਹ ਪੁਜਾਰੀ ਨੂੰ ਪਹਿਲੇ ਉਹਨੂੰ ਅੰਦਰ ਕਰਤੇ, ਉਹਨੂੰ ਬਾਹਰ ਕੁੰਡਾ ਲਾਤੇ ਪੁਜਾਰੀ ਨੂੰ, ਤੇ ਮੇਰੇ ਘਰ ਵਾਲੇ ਤੇ ਮੈਂ ਹਮਲਾ ਕੀਤਾ। ਮੈਂ ਬਾਹਰ ਸੀਗਾ, ਮੈਂ ਮੌਕੇ ਤੇ ਗਿਆ ਤਾਂ ਮੇਰਾ ਉੱਥੇ ਡੈਥ ਹੋ ਗਈ ਮੇਰੇ ਘਰ ਵਾਲੇ।
ਤੇ ਜਿਹੜਾ ਦੋਸ਼ੀ ਸੀ ਕਿੱਥੇ ਫਰਾਰ ਹੋ ਗਿਆ?
ਉਹ ਭੱਜ
ਉਹ ਭੱਜ ਗਿਆ ਜੀ।
ਪੰਜ।
ਹਾਂਜੀ।
ਤਾਂ ਹੁਣ ਤੁਸੀਂ ਕੀ ਮੰਗ ਕੀ ਕਰਦੇ ਪੁਲਿਸ ਤੋਂ?
ਮੰਗ ਤੇ ਸਾਨੂੰ ਫੈਸਲਾ ਹੋਣਾ ਚਾਹੀਦਾ, ਆਗੇ ਕੰਮ ਇਹ ਘਟਨਾ ਹੋ ਹੋ ਕਿਸੇ ਕੇ ਸਾਥ।
ਕੋਈ ਬੱਚੇ ਕਿੰਨੇ ਬੱਚੇ ਕਿੰਨੇ ਸੀ?
ਨਹੀਂ ਬੱਚਾ
ਬੱਚੇ ਹੈ ਨਹੀਂ।
ਤੇ ਮੈਰਿਜ ਨੂੰ ਕਿੰਨਾ ਟਾਈਮ ਹੋਇਆ ਸੀ?
ਮੈਰਿਜ ਨੂੰ ਸਾਡੇ ਹੋ ਗਿਆ ਸੀਗਾ ਪੰਦਰਾਂ ਸਾਲ ਕਰੀਬ।
ਪੰਦਰਾਂ ਸਾਲ ਹੋ ਗਏ।
ਹਾਂਜੀ।
ਤਾਂ ਪ੍ਰੋਪਰ ਦੋਨੇ ਅਹ, ਉੱਥੇ ਰਹਿੰਦੇ ਸੀ ਪਿੰਡ ਹੀ?
ਸਿੱਧਵਾਂ ਦਾ।
ਹਾਂ, ਸਿੱਧੂ ਨਾਲ ਪਿੰਡ ਚ ਦੋਨੋਂ ਕਿਰਾਏ ਵਾਲਾ ਘਰ ਲੈਤੇ ਸੀਗਾ। ਮੈਂ ਬੜਿਆਰ ਰੈਸਟੋਰੈਂਟ 'ਚ ਕੰਮ ਕਰਦਾ।